ਕਰਤਾ ਪੁਰਖ ਨਿਰਭਉ ਨਿਰਵੈਰ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠ ਕੇ ਸਤਿਗੁਰਾਂ ਦੀ ਗੁਰਬਾਣੀ ਨੂੰ ਸਰਵਣ ਕਰਕੇ, ਗਾਇਨ ਕਰਕੇ ਆਪਣੀ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ, ਉਹਨਾਂ ਨੂੰ ਸਫਲਾ ਬਣਾਉਣ ਦਾ ਜੋ ਆਪਾਂ ਰਲ ਮਿਲ ਕੇ ਯਤਨ ਕਰ ਰਹੇ ਸਾਂ। ਆਓ ਪਿਆਰ ਵਾਲਿਓ, ਪਾਵਨ ਸਥਾਨਾਂ ਦੇ ਉੱਪਰ ਚੱਲ ਰਹੇ ਲੜੀਵਾਰ ਗੁਰਮਤਿ ਵਿਚਾਰਾਂ ਦੇ ਨਾਲ ਜੁੜਨਾ ਕਰੀਏ ਜੀ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨਾਂ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ। ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹੁਣ ਤੱਕ ਜਿਹੜੀ ਆਪਾਂ ਵਿਚਾਰ ਕੀਤੀ ਹੈ, ਉਹ ਆਪਾਂ ਵਿਚਾਰ ਕੀਤੀ ਹੈ ਚੌਂਕੀਆਂ ਤੱਕ। ਚੌਂਕੀਆਂ ਕੀ ਸਨ ਤੇ ਕਿਉਂ ਸਿੱਖ ਅਰਦਾਸ ਕਰਦਾ ਹੈ ਵੀ ਮਾਲਕਾ, ਤੇਰੀਆਂ ਜਿਹੜੀਆਂ ਚੌਂਕੀਆਂ ਨੇ ਉਹ ਜੁਗੋ ਜੁਗ ਅਟੱਲ ਰਹਿਣ। ਤੇ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਝੰਡੇ ਤੇ ਬੁੰਗੇ। ਝੰਡੇ ਦਾ ਜੇਕਰ ਆਪਾਂ ਅਰਥ ਕਰੀਏ ਤੇ ਝੰਡੇ ਦਾ ਅਰਥ ਹੈ ਨਿਸ਼ਾਨ ਸਾਹਿਬ, ਕਿਸੇ ਕੌਮ ਦਾ ਕੋਈ ਚਿੰਨ੍ਹ, ਜਿਹਦੇ ਤੋਂ ਉਸ ਦੀ ਕੌਮ ਦੇ ਬਾਰੇ ਪਤਾ ਲੱਗੇ। ਸਿੱਖ ਧਰਮ ਦਾ ਹੁਣ ਨਿਸ਼ਾਨੀ ਹੈ ਨਿਸ਼ਾਨ ਸਾਹਿਬ। ਤੇ ਗੁਰਦੁਆਰੇ ਦੀਆਂ ਕੁਝ ਨਿਸ਼ਾਨੀਆਂ ਹੋਇਆ ਕਰਦੇ ਸਨ। ਪੰਜ ਨਿਸ਼ਾਨੀਆਂ ਮੰਨੀਆਂ ਗਈਆਂ, ਜਿਸ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ, ਨਿਸ਼ਾਨ ਸਾਹਿਬ ਝੂਲਦਾ ਹੋਵੇ, ਜਿਸ ਜਗ੍ਹਾ ਦੇ ਉੱਤੇ ਲੰਗਰ ਤੇ ਪੰਗਤ ਦੀ ਪ੍ਰਥਾ ਚੱਲਦੀ ਹੋਵੇ, ਇਹ ਨਿਸ਼ਾਨੀਆਂ ਸਨ ਕੁਝ ਜਿਸ ਜਗ੍ਹਾ ਦੇ ਉੱਤੇ, ਤੇ ਉਹਨੂੰ ਅਸੀਂ ਆਖਿਆ ਜਾਂਦਾ ਸੀ ਇਹ ਗੁਰਦੁਆਰਾ ਸਾਹਿਬ ਹੈ। ਤੇ ਦੂਰ ਦੁਰੇਡੇ ਤੋਂ ਜੇਕਰ ਕਿਸੇ ਗੁਰੂ ਘਰ ਦੀ ਪਹਿਚਾਨ ਕਰਨੀ, ਅੱਜ ਵੀ ਆਪਾਂ ਜਦੋਂ ਪਹਿਚਾਨ ਕਰਦੇ ਹਾਂ ਤੇ ਉੱਥੇ ਜੋ ਲੱਗਾ ਹੋਇਆ ਨਿਸ਼ਾਨ ਸਾਹਿਬ ਹੁੰਦਾ ਉਚਾਈ ਦੇ ਵਿੱਚ, ਉਹਨੂੰ ਵੇਖ ਕੇ ਅਸੀਂ ਆਖਦੇ ਹਾਂ ਵੀ ਇਹ ਗੁਰੂ ਘਰ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਨਿਸ਼ਾਨ ਸਾਹਿਬ ਲੱਗਾ ਹੈ। ਤੇ ਨਿਸ਼ਾਨ ਸਾਹਿਬ ਆਇਆ ਕਿਉਂ?
ਸਿੱਖ ਕੌਮ ਦੇ ਵਿੱਚ। ਤੇ ਨਿਸ਼ਾਨ ਸਾਹਿਬ ਆਇਆ ਕਦੋਂ ਤੇ ਅਰਦਾਸ ਕਿਉਂ ਕੀਤੀ ਜਾਣ ਲੱਗੀ, ਕੀ ਕਾਰਨ ਬਣਿਆ ਵੀ ਅਰਦਾਸ ਇਸ ਗੱਲ ਦੀ ਕੀਤੀ ਜਾਣ ਲੱਗੀ ਵੀ ਤੇਰੇ ਮਾਲਕਾ ਝੁਲਾਏ ਹੋਏ ਜਿਹੜੇ ਝੰਡੇ ਨੇ, ਤੇਰੇ ਝੁਲਾਏ ਹੋਏ ਜਿਹੜੇ ਨਿਸ਼ਾਨ ਸਾਹਿਬ ਨੇ, ਤੇਰੇ ਬਣਾਏ ਹੋਏ ਜਿਹੜੇ ਬੁੰਗੇ ਨੇ, ਇਹ ਜੁਗੋ ਜੁਗ ਅਟੱਲ ਰਹਿਣ। ਜਦੋਂ ਵੀ ਇਤਿਹਾਸ ਨੂੰ ਆਪਾਂ ਪੜ੍ਹਦੇ ਹਾਂ ਨਾ, ਤੇ ਸਭ ਤੋਂ ਪਹਿਲੀ ਵਾਰੀ ਜੇਕਰ ਨਿਸ਼ਾਨ ਸਾਹਿਬ ਦਾ ਜ਼ਿਕਰ ਹੁੰਦਾ ਹੈ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਸਮੇਂ ਹੁੰਦਾ ਹੈ। ਜਦੋਂ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਗੋਇੰਦਵਾਲ ਸ਼ਹਿਰ ਵਸਾਇਆ ਸੀ ਨਾ, ਗੋਇੰਦਵਾਲ ਸਾਹਿਬ, ਉਸ ਜਗ੍ਹਾ ਦੇ ਉੱਤੇ ਫਿਰ ਇਹ ਨਿਸ਼ਾਨ ਸਾਹਿਬ ਲਾਇਆ ਗਿਆ ਵੀ ਜਿਸ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਸੀ ਉਹ ਚਿੱਟਾ ਸੀ ਤੇ ਉਹਦੇ ਉੱਤੇ ਇੱਕ ਓੰਕਾਰ ਜਿਹੜਾ ਕਾਲੇ ਰੰਗ ਦੇ ਨਾਲ ਉਲੀਕਿਆ ਗਿਆ ਸੀ। ਉਸ ਤੋਂ ਬਾਅਦ ਆਪਾਂ ਜ਼ਿਕਰ ਕਰਦੇ ਹਾਂ, ਨਿਸ਼ਾਨ ਸਾਹਿਬ ਦਾ ਜ਼ਿਕਰ ਆਇਆ ਤੇ ਛੇਵੇਂ ਪਾਤਸ਼ਾਹ ਦੇ ਸਮੇਂ ਹੁੰਦਾ ਹੈ, ਜਦੋਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਹੁੰਦੀ ਹੈ ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠਦੇ ਨੇ। ਉਸ ਸਮੇਂ ਉਹਨਾਂ ਨੇ ਦੋ ਤਲਵਾਰਾਂ ਪਹਿਨੀ, ਆਪਾਂ ਪੜ੍ਹਦੇ ਹਾਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ, ਭਾਵ ਅਕਾਲ ਬੁੰਗੇ ਦੀ ਰਚਨਾ ਕੀਤੀ ਨਾ, ਤੇ ਅਕਾਲ ਬੁੰਗੇ ਦੇ ਉੱਪਰ ਨਿਸ਼ਾਨ ਸਾਹਿਬ ਝੁਲਾਏ ਗਏ। ਤੇ ਅੱਜ ਵੀ ਆਪਾਂ ਜਦੋਂ ਦਰਬਾਰ ਸਾਹਿਬ ਜਾਈਏ ਨਾ, ਤੇ ਦਰਬਾਰ ਸਾਹਿਬ ਜੇ ਝੰਡੇ ਤੇ ਬੁੰਗਿਆਂ ਦੇ ਵਿਚਕਾਰ ਦੀ ਜਿਹੜੀ ਜਗ੍ਹਾ ਹੈ, ਅਕਾਲ ਤਖਤ ਦੇ ਸਾਹਮਣੇ ਝੰਡੇ ਤੇ ਬੁੰਗਿਆਂ ਦੇ ਸਾਹਮਣੇ ਜਿਹੜੀ ਜਗ੍ਹਾ ਹੈ, ਉੱਥੇ ਦੋ ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ ਵੀ ਜਦੋਂ ਆਪਾਂ ਉਸ ਨਿਸ਼ਾਨ ਸਾਹਿਬ ਦੀ ਉਚਾਈ ਵੱਲ ਵੇਖਦੇ ਹਾਂ ਤੇ ਇੱਕ ਨਿਸ਼ਾਨ ਸਾਹਿਬ ਨੀਵਾਂ ਹੈ ਤੇ ਇੱਕ ਨਿਸ਼ਾਨ ਸਾਹਿਬ ਉੱਚਾ ਹੈ। ਉਹਦਾ ਕਾਰਨ ਕੀ ਹੈ? ਜੇਕਰ ਹੁੰਦੇ ਤਾਂ ਦੋਵੇਂ ਬਰਾਬਰ ਹੋਣੇ ਚਾਹੀਦੇ ਸਨ, ਪਰ ਉਹਦੇ ਵਿਚਕਾਰ ਦੇਖੋ, ਝਾਤ ਮਾਰ ਕੇ ਵੇਖੋ ਵੀ ਉਹਨਾਂ ਨੂੰ ਜਿਹੜੀ ਆਪਸ ਦੇ ਵਿੱਚ ਸਪੋਰਟ ਦਿੱਤੀ ਹੋਈ ਹੈ ਨਾ, ਉਸ ਸਪੋਰਟ ਦੇ ਵਿੱਚ ਵੀ ਇੱਕ ਬੜੀ ਵਧੀਆ ਚੀਜ਼ ਬਣੀ ਹੋਈ ਹੈ। ਪਹਿਲਾਂ ਤੇ ਗੋਲ ਚੱਕਰ ਬਣਿਆ, ਉਹਦੇ ਵਿੱਚ ਖੰਡਾ ਹੈ ਤੇ ਵਿੱਚ ਦੋ ਆਲੇ ਦੁਆਲੇ ਦੋ ਤਲਵਾਰਾਂ ਨੇ। ਇਹ ਤਿੰਨ ਚੀਜ਼ਾਂ ਉਹਦੇ ਵਿੱਚ ਝੂਲਦੀਆਂ ਪਈਆਂ ਨੇ। ਤੇ ਉਹ ਕਾਰਨ ਕੀ ਬਣਿਆ ਵੀ ਇੱਕ ਨਿਸ਼ਾਨ ਸਾਹਿਬ ਉੱਚਾ ਤੇ ਇੱਕ ਨਿਸ਼ਾਨ ਸਾਹਿਬ ਨੀਵਾਂ? ਉਹਦਾ ਕਾਰਨ ਇਹ ਸੀ ਵੀ ਜਿਹੜਾ ਉੱਚਾ ਨਿਸ਼ਾਨ ਸਾਹਿਬ ਸੀ ਨਾ, ਉਹ ਪੀਰੀ ਦਾ ਪ੍ਰਤੀਕ ਸੀ। ਉਹ ਇਹ ਗੱਲ ਆਖਦਾ ਸੀ, ਸਿੱਖਾ, ਤੇਰਾ ਪੀਰੀ ਦਾ ਜਿਹੜਾ ਮੁੱਖ ਕੇਂਦਰ ਹੈ, ਉਹ ਧੰਨ ਸ਼੍ਰੀ ਹਰਿਮੰਦਰ ਸਾਹਿਬ ਤੇਰਾ ਮੁੱਖ ਕੇਂਦਰ ਹੈ, ਸ਼੍ਰੀ ਦਰਬਾਰ ਸਾਹਿਬ, ਜਿਸ ਜਗ੍ਹਾ ਦੇ ਉੱਤੋਂ ਤੈਨੂੰ ਜੀਵਨ ਜਿਉਣ ਦੀ ਜੁਗਤ ਮਿਲਣੀ ਸੀ। ਤੇ ਦੂਜੇ ਪਾਸੇ ਜਿਹੜਾ ਨੀਵਾਂ ਨਿਸ਼ਾਨ ਸਾਹਿਬ ਹੈ, ਉਹ ਨਿਸ਼ਾਨ ਸਾਹਿਬ ਸੀ ਪੀਰੀ ਦਾ ਪ੍ਰਤੀਕ। ਤੇ ਪੀਰੀ ਦਾ ਪ੍ਰਤੀਕ ਇਸ ਕਰਕੇ ਸੀ ਵੀ ਜੇਕਰ ਕਿਸੇ ਤਰ੍ਹਾਂ ਦੇ ਕੋਈ ਰਾਜਸੀ ਝਗੜੇ ਹੁੰਦੇ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਜਿਹੜੇ ਨਿਪਟਾਏ ਜਾਂਦੇ ਸਨ, ਉਹਨਾਂ ਮਸਲਿਆਂ ਦਾ ਹੱਲ ਕੀਤਾ ਜਾਂਦਾ ਸੀ, ਵਿਚਾਰ ਕੀਤੀ ਜਾਂਦੀ ਸੀ।
ਤੇ ਉਹ ਉੱਚੇ ਤੇ ਨੀਵੇਂ ਦਾ ਕਾਰਨ ਇਹ ਵੀ ਸੀ, ਕਿਤੇ ਇਹ ਨਾ ਹੋਵੇ ਪੀਰੀ ਦੇ ਉੱਤੇ ਜਿਹੜੀ ਮੀਰੀ ਹੈ, ਮੀਰੀ ਪ੍ਰਧਾਨ ਹੋ ਜਾਵੇ। ਭਾਵ ਭਗਤੀ ਦੇ ਉੱਤੇ ਜਿਹੜੀ ਸ਼ਕਤੀ ਹੈ, ਸ਼ਕਤੀ ਆਪਣਾ ਪ੍ਰਭਾਵ ਪਾ ਜਾਵੇ। ਜਦੋਂ ਭਗਤੀ ਤੇ ਸ਼ਕਤੀ ਪ੍ਰਭਾਵ ਪਾਵੇਗੀ ਨਾ, ਜਿਹੜਾ ਭਗਤ ਬੰਦਾ ਹੈ, ਉਹ ਭਗਤ ਬੰਦਾ ਕਾਇਰ ਬਣ ਜਾਂਦਾ ਹੈ ਇੱਕ ਨੰਬਰ ਦਾ, ਕਿਉਂਕਿ ਸ਼ਕਤੀ ਕੋਲ ਨਹੀਂ। ਜਿਹੜਾ ਸ਼ਕਤੀ ਹੈ, ਸ਼ਕਤੀਸ਼ਾਲੀ ਹੈ, ਉਹ ਭਗਤੀ ਵਾਲੇ ਦੇ ਉੱਤੇ ਆਪਣਾ ਪ੍ਰਭਾਵ ਪਾ ਰਿਹਾ। ਤੇ ਦੂਜੇ ਪਾਸੇ ਜਦੋਂ ਕਿਸੇ ਬੰਦੇ ਕੋਲ ਇਕੱਲੀ ਸ਼ਕਤੀ ਰਹਿ ਜਾਂਦੀ ਹੈ ਤੇ ਉਹ ਬੰਦਾ ਅੱਤ ਦਾ ਜਿਹੜਾ ਜ਼ੁਲਮੀ ਬਣ ਜਾਂਦਾ ਹੈ, ਉਹ ਲੋਕਾਂ ਦੇ ਉੱਤੇ ਜ਼ੁਲਮ ਕਰਨਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਉਹਦੇ ਅੰਦਰ ਦਇਆ ਨਾਮ ਦੀ ਜਿਹੜੀ ਚੀਜ਼ ਹੈ ਨਾ, ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਉਸ ਜਗ੍ਹਾ ਦੇ ਉੱਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਅੱਜ ਵੀ ਜਿਹੜੇ ਨਿਸ਼ਾਨ ਸਾਹਿਬ ਝੂਲਦੇ ਪਏ ਨੇ, ਉਹ ਇਸ ਗੱਲ ਦਾ ਹੀ ਪ੍ਰਤੀਕ ਨੇ, ਭਲਿਆ, ਇਸ ਜਗ੍ਹਾ ਦੇ ਉੱਤੇ ਤੈਨੂੰ ਭਗਤੀ ਤੇ ਸ਼ਕਤੀ ਦਾ ਸੰਕਲਪ ਗੁਰੂ ਨੇ ਦਿੱਤਾ ਹੈ। ਸੰਤ ਤੇ ਸਿਪਾਹੀ ਤੈਨੂੰ ਬਣਾਇਆ ਵੀ ਕਿਸ ਤਰ੍ਹਾਂ ਦਾ ਸੰਤ ਹੋਵੇ ਤੇ ਕਿਸ ਤਰ੍ਹਾਂ ਦਾ ਸਿਪਾਹੀ ਹੋਵੇ, ਕਿਵੇਂ ਤੂੰ ਮਾਲਕ ਦੀ ਭਗਤੀ ਕਰਨੀ ਹੈ ਤੇ ਲੋੜ ਪਵੇ ਕੌਮ ਦੇ ਲਈ ਤੇ ਕਿਵੇਂ ਤੂੰ ਆਪਾ ਆਪ ਵੀ ਵਾਰਨਾ ਹੈ। ਤੇ ਉਹਦੇ ਤੋਂ ਬਾਅਦ ਜਦੋਂ ਨਿਸ਼ਾਨ ਸਾਹਿਬ ਦਾ ਜ਼ਿਕਰ ਹੁੰਦਾ ਹੈ ਨਾ, ਉਹ ਜ਼ਿਕਰ ਹੁੰਦਾ ਹੈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਮੇਂ। ਜਦੋਂ ਮੇਰੇ ਸਤਿਗੁਰੂ ਪਾਤਸ਼ਾਹ ਜੀ ਸਿੱਖੀ ਦਾ ਪ੍ਰਚਾਰ ਕਰਦਿਆਂ ਹੋਇਆਂ ਧਮਤਾਨ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਜਿਹੜਾ ਪੰਜਾਬ ਦੇ ਇਲਾਕੇ ਦੇ ਵਿੱਚ ਨੇੜੇ ਹੀ ਬਾਰਡਰ ਦੇ ਉੱਤੇ ਮੌਜੂਦ ਹੈ। ਧਮਤਾਨ ਸਾਹਿਬ ਦੀ ਧਰਤੀ ਤੇ ਪਹੁੰਚੇ, ਉੱਥੇ ਇੱਕ ਸਿੱਖ ਸੀ ਭਾਈ ਮੀਹਾਂ, ਜਿਹਦਾ ਅਸਲੀ ਨਾਮ ਸੀ ਭਾਈ ਰਾਮਦੇਵ। ਤੇ ਜਦੋਂ ਉਹਦੀ ਸੇਵਾ ਨੂੰ ਵੇਖਿਆ ਤੇ ਸੇਵਾ ਨੂੰ ਵੇਖ ਕੇ ਸਤਿਗੁਰਾਂ ਨੇ ਜਦੋਂ ਉਹਨੂੰ ਇਹ ਬਚਨ ਆਖੇ ਨਾ ਵੀ ਤੂੰ ਅੱਜ ਤੋਂ ਬਾਅਦ ਭਾਈ ਮੀਂਹ ਹੈ, ਤੇ ਉਹਦੀ ਸੇਵਾ ਨੂੰ ਖੁਸ਼ ਹੋ ਕੇ ਉਹਨੂੰ ਦੋ ਨਿਸ਼ਾਨੀਆਂ ਦਿੱਤੀਆਂ ਸਨ। ਪਹਿਲਾ ਨਿਸ਼ਾਨਾ ਦਿੱਤਾ ਸੀ ਨਗਾਰਾ ਤੇ ਦੂਸਰਾ ਨਿਸ਼ਾਨੀ ਦਿੱਤੀ ਸੀ ਇੱਕ ਨਿਸ਼ਾਨ ਸਾਹਿਬ। ਇਹੀ ਨਿਸ਼ਾਨ ਸਾਹਿਬ ਜਦੋਂ ਦਸਵੇਂ ਪਾਤਸ਼ਾਹ ਦੇ ਸਮੇਂ ਹੁੰਦਾ ਹੈ, ਜਦੋਂ ਖਾਲਸੇ ਦੀ ਸਾਜਣਾ ਹੁੰਦੀ ਹੈ 1699 ਦੀ ਵਿਸਾਖੀ, ਉਸ ਤੋਂ ਬਾਅਦ ਜਦੋਂ ਅਨੰਦਪੁਰ ਦੀ ਜੰਗ ਹੁੰਦੀ ਹੈ, ਅਨੰਦਪੁਰ ਦੇ ਵਿੱਚ ਦੂਜੀ ਜੰਗ ਹੁੰਦੀ ਹੈ ਨਾ, ਤੇ ਜੰਗਾਂ ਦੇ ਸਮੇਂ ਵੀ ਨਿਸ਼ਾਨ ਸਾਹਿਬ ਅਗਵਾਈ ਕਰਦਾ ਰਿਹਾ ਜੇ, ਇਸ ਗੱਲ ਦਾ ਧਿਆਨ ਰੱਖਿਆ ਜੇ। ਤੇ ਜਦੋਂ ਫੌਜਾਂ ਦੀ ਸਾਹਮਣੇ ਨਿਸ਼ਾਨੀ, ਅੱਜ ਵੀ ਆਪਾਂ ਜਦੋਂ ਵੀਡੀਓ ਦੇ ਵਿੱਚ ਜਾਂ ਮੂਵੀ ਦੇ ਵਿੱਚ ਵੇਖਦੇ ਹਾਂ, ਦੋ ਮੈਦਾਨੇ ਜੰਗ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੁੰਦੀ ਹੈ ਤੇ ਨਿਸ਼ਾਨ ਸਾਹਿਬਾਂ ਦੇ ਉੱਤੇ ਝੰਡਿਆਂ ਨੂੰ ਵੇਖ ਕੇ ਆਖਿਆ ਜਾਂਦਾ ਹੈ ਵੀ ਇਹ ਫਲਾਣੇ ਦੀ ਫੌਜ ਹੈ। ਪੁਰਾਣੇ ਸਮੇਂ ਦੇ ਵਿੱਚ ਵੀ ਇਹ ਪ੍ਰਤੀਕ ਹੁੰਦਾ ਸੀ। ਤੇ ਜਦੋਂ ਸਿੱਖ ਫੌਜ ਜੰਗਾਂ ਲੜਨ ਦੇ ਲਈ ਜਾਂਦੇ ਸਨ ਨਾ, ਯੁੱਧ ਲੜਨ ਲਈ ਜਾਂਦੇ ਸਨ, ਤੇ ਪਿਆਰ ਵਾਲਿਓ, ਉਸ ਸਮੇਂ ਨਿਸ਼ਾਨ ਸਾਹਿਬ ਸਭ ਤੋਂ ਅੱਗੇ ਹੁੰਦਾ ਸੀ। ਇੱਕ ਨਿਸ਼ਾਨਚੀ ਹੁੰਦਾ ਸੀ ਵੀ ਜਿਹੜਾ ਨਿਸ਼ਾਨ ਸਾਹਿਬ ਦੀ ਅਗਵਾਈ ਕਰਦਾ ਸੀ, ਤੇ ਦੂਜੇ ਪਾਸੇ ਜੰਗ ਦਾ ਇਹ ਰੋਲ ਹੁੰਦਾ ਸੀ ਵੀ ਜਿਹਦੇ ਹੱਥ ਦੇ ਵਿੱਚ ਨਿਸ਼ਾਨ ਸਾਹਿਬ ਹੈ, ਉਹਦੇ ਉੱਤੇ ਛੇਤੀ ਕੀਤਿਆਂ ਵਾਰ ਨਹੀਂ ਸੀ ਕੀਤਾ ਜਾਂਦਾ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਅਨੰਦਪੁਰ ਦੀ ਦੂਜੀ ਜੰਗ ਲੜੀ ਨਾ, ਤੇ ਦੂਜੀ ਜੰਗ ਵੇਲੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਜਦੋਂ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਕਰਦੇ ਪਏ ਨੇ, ਉਹ ਸੇਵਾ ਕਰਦੇ ਪਏ ਨੇ ਭਾਈ ਆਲਮ ਸਿੰਘ ਜੀ। ਨਾਮ ਹੈ ਭਾਈ ਆਲਮ ਸਿੰਘ ਜੀ, ਯਾਦ ਰੱਖਿਆ ਜੇ। ਤੇ ਭਾਈ ਆਲਮ ਸਿੰਘ ਜੀ ਜਦੋਂ ਮੈਦਾਨੇ ਜੰਗ ਦੇ ਵਿੱਚ ਇੱਕ ਪਾਸੇ ਜੰਗ ਹੋ ਰਹੀ ਹੈ, ਤੇ ਉਹ ਉਹਨਾਂ ਨੇ ਹੱਥ ਦੇ ਵਿੱਚ ਨਿਸ਼ਾਨ ਫੜਿਆ ਤੇ ਨਿਸ਼ਾਨ ਫੜ ਕੇ ਇੰਨਾ ਕੁ ਅਗਾਂਹ ਚਲੇ ਗਏ ਸਨ, ਆਪਣੀ ਫੌਜ ਤੋਂ ਇੰਨੇ ਕੁ ਅਗਾਂਹ ਚਲੇ ਗਏ ਵੀ ਆਲੇ ਦੁਆਲੇ ਦੂਸਰੀ ਜਿਹੜੀ ਧਿਰ ਸੀ, ਉਹਨਾਂ ਨੇ ਘੇਰਾ ਪਾ ਲਿਆ, ਵੈਰੀਆਂ ਨੇ ਘੇਰਾ ਪਾ ਲਿਆ। ਤੇ ਮਹੱਤਤਾ ਵੇਖੋ ਨਿਸ਼ਾਨ ਸਾਹਿਬ ਦੀ ਕਿੰਨੀ ਹੈ। ਇਸੇ ਕਰਕੇ ਸਾਡਾ ਅੱਜ ਵੀ ਜਿਹੜਾ ਸਿਰ ਹੈ, ਉਹ ਨਿਸ਼ਾਨ ਸਾਹਿਬ ਦੇ ਉੱਤੇ ਝੁਲਦਾ ਹੈ, ਅੱਜ ਵੀ ਸਾਡਾ ਸਿਰ ਝੁਕਦਾ ਹੈ। ਤੇ ਜਦੋਂ ਭਾਈ ਆਲਮ ਸਿੰਘ ਨੂੰ ਵੈਰੀਆਂ ਨੇ ਗੱਲ ਆਖੀ, ਕਹਿਣ ਲੱਗੇ ਵੀ ਵੇਖ, ਤੇਰੇ ਤੇ ਅਸੀਂ ਪਹਿਲਾਂ ਵਾਰ ਨਹੀਂ ਕਰਾਂਗੇ, ਤੈਨੂੰ ਇਹ ਗੱਲ ਆਖਨੇ ਆਂ ਵੀ ਤੇਰੇ ਹੱਥ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਇਹਨੂੰ ਤੂੰ ਥੱਲੇ ਡੇਗ ਦੇ। ਤੇ ਸਰਦਾਰ ਆਲਮ ਸਿੰਘ ਇਹ ਗੱਲ ਕਹਿਣ ਲੱਗਾ, ਕਹਿਣ ਲੱਗਾ, ਇਹ ਕਦੇ ਨਹੀਂ ਹੋ ਸਕਦਾ। ਕਹਿੰਦਾ, ਜਿੰਨੇ ਸਮੇਂ ਤੱਕ ਮੇਰੇ ਹੱਥ ਕਾਇਮ ਨੇ, ਸਲਾਮਤ ਨੇ, ਓਨੇ ਸਮੇਂ ਤੱਕ ਮੈਂ ਆਪਣੇ ਹੱਥਾਂ ਦੇ ਵਿੱਚ ਨਿਸ਼ਾਨ ਸਾਹਿਬ ਨੂੰ ਪਕੜ ਕੇ ਰੱਖਾਂਗਾ। ਤੇ ਵੈਰੀ ਇਹ ਗੱਲ ਆਖਦਾ ਵੀ ਜੇ ਤੇਰੇ ਹੱਥ ਵੱਢ ਦਿੱਤੇ ਜਾਣ, ਫਿਰ ਵੀ ਥੱਲੇ ਡਿੱਗੇਗਾ? ਉਹ ਕਹਿੰਦੇ ਵੀ ਜੇ ਤੁਸੀਂ ਹੱਥ ਵੱਢੋਗੇ, ਮੈਂ ਆਪਣੇ ਪੈਰਾਂ ਦੇ ਵਿੱਚ ਨਿਸ਼ਾਨ ਸਾਹਿਬ ਨੂੰ ਪਕੜ ਲਵਾਂਗਾ ਪੈਰਾਂ ਦੇ ਨਾਲ, ਪਰ ਇਸ ਨੂੰ ਨੀਚੇ ਨਹੀਂ ਡਿੱਗਣ ਦੇਵਾਂਗਾ। ਕਹਿੰਦੇ ਜੇਕਰ ਤੇਰੇ ਪੈਰ ਉਤਾਰ ਦਿੱਤੇ ਜਾਣ? ਕਹਿੰਦੇ ਪੈਰ ਉਤਾਰਨ ਤੋਂ ਪਹਿਲਾਂ ਮੈਂ ਆਪਣੇ ਮੂੰਹ ਦੇ ਨਾਲ ਇਸ ਨੂੰ ਪਕੜ ਲਵਾਂਗਾ, ਭਾਵ ਇਹਨੂੰ ਧਰਤੀ ਤੇ ਡਿੱਗਣ ਨਹੀਂ ਦੇਵਾਂਗਾ। ਉਹ ਕਹਿੰਦੇ ਜੇਕਰ ਤੇਰਾ ਧੜ ਹੀ ਸੀਸ ਦੇ ਨਾਲੋਂ ਵੱਖਰਾ ਕਰ ਦਈਏ ਫਿਰ? ਕਹਿੰਦੇ ਫਿਰ ਉਹਦੇ ਤੋਂ ਬਾਅਦ ਜਿਹਦਾ ਨਿਸ਼ਾਨ ਸਾਹਿਬ ਹੈ, ਉਹ ਆਪ ਹੀ ਆਪਣੀ ਰੱਖਿਆ ਕਰ ਲਵੇਗਾ। ਤੇ ਇਹੀ ਹੋਇਆ। ਤੇ ਜਦੋਂ ਸਰਦਾਰ ਆਲਮ ਸਿੰਘ ਦੇ, ਭਾਈ ਆਲਮ ਸਿੰਘ ਦਾ ਜਿਹੜਾ ਸੀਸ ਹੈ, ਉਹ ਧੜ ਦੇ ਨਾਲੋਂ ਵੱਖਰਾ ਕਰ ਦਿੱਤਾ ਨਾ, ਤੇ ਨਿਸ਼ਾਨ ਸਾਹਿਬ ਨੀਚੇ ਡਿੱਗਣ ਲੱਗਾ। ਤੇ ਇੰਨੇ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਾਲ ਪਰਲੇ ਪਾਸੇ ਪਏ ਲੜਦੇ ਨੇ, ਤੇ ਉਹਨਾਂ ਨੇ ਇੱਕੋ ਦਮ ਅਜਿਹਾ ਵਾਰ ਕੀਤਾ ਹੈ, ਵਾਰ ਕਰਨ ਦੇ ਨਾਲ ਜਿਹੜੇ ਵੈਰੀ ਨੇ ਸਰਦਾਰ ਆਲਮ ਸਿੰਘ ਤੇ ਵਾਰ ਕੀਤਾ ਵੀ ਉਹਨੂੰ ਪਹਿਲਾਂ ਤੇ ਖਤਮ ਕੀਤਾ, ਤੇ ਜਲਦੀ ਆਪਣੇ ਘੋੜੇ ਦੇ ਨਾਲ ਭਜਾ ਕੇ ਉਸ ਨਿਸ਼ਾਨ ਸਾਹਿਬ ਨੂੰ ਆਪਣੇ ਹੱਥਾਂ ਦੇ ਵਿੱਚ ਪਕੜ ਲਿਆ। ਤੇ ਉਹਦੇ ਤੋਂ ਬਾਅਦ ਵੀ ਜੰਗਾਂ ਜੁੱਧਾਂ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਦੀ ਜਿਹੜੀ ਹੈ ਉਹ ਮਹੱਤਤਾ ਰਹੀ ਹੈ, ਨਿਸ਼ਾਨੀ ਦੇ ਤੌਰ ਤੇ ਵਰਤਦੇ ਰਹੇ। ਅੱਜ ਵੀ ਜਦੋਂ ਆਪਾਂ ਗੁਰੂ ਧਾਮਾਂ ਦੇ ਵਿੱਚ, ਕਿਸੇ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਭਾਵੇਂ ਕੋਈ ਨਗਰਾਂ ਦੇ ਹੋਵੇ, ਭਾਵੇਂ ਪਿੰਡਾਂ ਦੇ ਵਿੱਚ ਹੋਣ, ਤੇ ਉਸੇ ਜਗ੍ਹਾ ਦੇ ਉੱਤੇ ਜਿਹੜੇ ਨਿਸ਼ਾਨ ਨੇ, ਨਿਸ਼ਾਨ ਅੱਜ ਵੀ ਝੂਲਦੇ ਪਏ ਨੇ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਇਸੇ ਕਰਕੇ ਆਖਿਆ ਜਾਂਦਾ ਹੈ ਵੀ ਨਿਸ਼ਾਨ ਸਾਹਿਬ ਮਾਲਕਾ ਤੇਰੇ ਜਿਹੜੇ ਝੰਡੇ ਨੇ ਉਹ ਜੁਗੋ ਜੁਗ ਅਟੱਲ ਰਹਿਣ।
ਇਕੱਲੇ ਪੰਜਾਬ ਦੀ ਧਰਤੀ ਤੇ ਨਹੀਂ, ਦੁਨੀਆ ਦੇ ਵੱਖੋ ਵੱਖਰੇ ਦੇਸ਼ਾਂ ਦੇ ਉੱਤੇ, ਵੱਖ-ਵੱਖ ਥਾਵਾਂ ਦੇ ਉੱਤੇ ਅੱਜ ਵੀ ਨਿਸ਼ਾਨ ਸਾਹਿਬ ਝੂਲਦੇ ਪਏ ਨੇ। ਤੇ ਇਸੇ ਕਰਕੇ ਸਿੱਖ ਅਰਦਾਸ ਕਰਦੇ, ਸੱਚੇ ਪਾਤਸ਼ਾਹ, ਤੁਹਾਡੇ ਅੱਗੇ ਇਹ ਅਰਦਾਸ ਹੈ, ਤੇਰੇ ਝੁਲਾਏ ਹੋਏ ਜਿਹੜੇ ਨਿਸ਼ਾਨ ਸਾਹਿਬ ਨੇ, ਉਹ ਹਮੇਸ਼ਾ ਝੂਲਦੇ ਰਹਿਣ। ਤੇ ਦੂਜੇ ਪਾਸੇ ਸਿੱਖ ਦੀ ਅਰਦਾਸ ਇਹ ਹੈ, ਤੇਰੇ ਅੱਗੇ ਸਿੱਖ ਅਰਦਾਸ ਇਹ ਕਰਦਾ ਹੈ ਵੀ ਸਾਡੇ ਅੰਦਰ ਇਹਨਾਂ ਨਿਸ਼ਾਨ ਸਾਹਿਬਾਂ ਦੀ ਜਿਹੜੀ ਇਹ ਸਤਿਕਾਰ ਹਮੇਸ਼ਾ ਦੇ ਲਈ ਬਣਿਆ ਰਹੇ। ਤੇ ਇਹਦੇ ਤੋਂ ਬਾਅਦ ਜਿਹੜੇ ਆਪਾਂ ਜ਼ਿਕਰ ਕਰਦੇ ਹਾਂ ਬੁੰਗਿਆਂ ਦਾ, ਤੇ ਬੁੰਗੇ ਕੀ ਨੇ? ਝੰਡੇ, ਨਿਸ਼ਾਨ ਸਾਹਿਬ, ਬੁੰਗੇ, ਕਿਉਂਕਿ ਬੁੰਗੇ ਵੀ ਆਪਾਂ ਕਹਿੰਦੇ ਆ ਵੀ ਜੁਗੋ ਜੁਗ ਅਟਲ ਰਹਿਣ। ਤੇ ਬੁੰਗਿਆਂ ਦਾ ਅਰਥ ਹੁੰਦਾ ਸੀ ਰਿਹਾਇਸ਼, ਜਿਸ ਜਗ੍ਹਾ ਦੇ ਉੱਤੇ ਰਿਹਾ ਜਾਂਦਾ ਸੀ। ਤੇ ਸਿੱਖ ਕੌਮ ਦੇ ਜਦੋਂ ਇਤਿਹਾਸ ਨੂੰ ਪੜ੍ਹਦੇ ਆ, ਇਹਦੇ ਵਿੱਚ 85 ਬੁੰਗਿਆਂ ਦਾ ਜ਼ਿਕਰ ਕੀਤਾ ਹੈ। 85 ਬੁੰਗੇ ਹੁੰਦੇ ਨੇ ਵੱਖੋ ਵੱਖਰੇ, ਪਰ ਉਹਨਾਂ ਦੇ ਵਿੱਚੋਂ ਆਪਾਂ ਮੇਨ ਮੇਨ ਦਾ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾ ਜਿਹੜਾ ਬੁੰਗਾ ਹੈ, ਉਹ ਹੈ ਗਿਆਨੀਆਂ ਦਾ ਬੁੰਗਾ। ਪਹਿਲਾ ਬੁੰਗਾ ਗਿਆਨੀਆਂ ਦਾ ਬੁੰਗਾ, ਦੂਸਰਾ ਬੁੰਗਾ ਰਾਗੀਆਂ ਦਾ ਬੁੰਗਾ, ਤੀਸਰਾ ਜਿਹੜਾ ਬੁੰਗਾ ਹੈ, ਉਹ ਹੈ ਅਕਾਲੀਆਂ ਦਾ ਬੁੰਗਾ, ਚੌਥਾ ਜਿਹੜਾ ਬੁੰਗਾ ਹੈ, ਉਹ ਹੈ ਸੰਪਰਦਾਇਆਂ ਦਾ ਬੁੰਗਾ, ਪੰਜਵਾਂ ਜਿਹੜਾ ਬੁੰਗਾ ਹੈ, ਉਹ ਬੁੰਗਾ ਹੈ ਸਰਦਾਰਾਂ ਦਾ ਬੁੰਗਾ, ਤੇ ਛੇਵਾਂ ਬੁੰਗਾ ਹੈ, ਉਹ ਹੈ ਧਰਮ ਦਾ ਬੁੰਗਾ। ਵੈਸੇ ਤੇ ਰਾਮਗੜ੍ਹੀਆਂ ਦਾ ਬੁੰਗਾ, ਹੋਰ ਵੀ ਅਨੇਕਾਂ ਜਿਹੜੇ ਬੁੰਗੇ ਨੇ, ਉਹ ਸਾਨੂੰ ਵੇਖਣ ਲਈ ਅੰਮ੍ਰਿਤਸਰ ਦੀ ਧਰਤੀ ਤੇ ਜਾਓ, ਵੱਖ-ਵੱਖ ਥਾਵਾਂ ਤੇ ਬੁੰਗੇ ਬਣੇ ਹੋਏ ਨੇ। ਤੇ ਅੱਜ ਵੀ ਕਈ ਗੁਰੂ ਘਰਾਂ ਦੇ ਵਿੱਚ ਜਿਹੜਾ ਉਹਨਾਂ ਦੇ ਜਗ੍ਹਾ ਦਾ ਨਾਮ ਹੈ, ਉਹ ਬੁੰਗਾ ਸਾਹਿਬ ਵੀ ਹੈ, ਕਈ ਜਗ੍ਹਾ ਦੇ ਉੱਤੇ ਆ। ਬੁੰਗੇ ਦਾ ਅਰਥ ਹੁੰਦਾ ਸੀ ਰਿਹਾਇਸ਼। ਤੇ ਅਕਾਲੀਆਂ ਦਾ ਇਹ ਵੱਖੋ ਵੱਖਰੇ ਨਾਮ ਕਿਉਂ ਪਏ? ਉਸ ਜਗ੍ਹਾ ਦੇ ਉੱਤੇ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਨੇੜੇ ਜਿਹੜੀ ਰਿਹਾਇਸ਼ ਸੀ, ਉਹ ਸੀ ਗਿਆਨੀਆਂ ਦਾ ਬੁੰਗਾ। ਤੇ ਗਿਆਨੀਆਂ ਦਾ ਜਿਹੜਾ ਬੁੰਗਾ ਸੀ, ਉਸ ਜਗ੍ਹਾ ਦੇ ਉੱਤੇ ਗੁਰੂ ਘਰ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨ ਵਾਲੇ ਸਨ, ਉਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਸੀ ਤੇ ਉਹਨਾਂ ਦਾ ਰਹਿਣ ਦਾ ਪ੍ਰਬੰਧ ਉੱਥੇ ਹੁੰਦਾ ਸੀ। ਤੇ ਜਿੰਨੇ ਵਿਦਵਾਨ ਆਉਣੇ ਨਾ, ਵਿਦਵਾਨਾਂ ਨੂੰ ਜਦੋਂ ਇਸ ਗਿਆਨੀਆਂ ਦੇ ਬੁੰਗੇ ਦੇ ਵਿੱਚ ਜਾਣਾ ਕਰਨਾ, ਉਸ ਜਗ੍ਹਾ ਦੇ ਉੱਤੇ ਗੁਰਬਾਣੀ ਦਾ ਸ਼ੁੱਧ ਉਚਾਰਨ ਦੱਸਿਆ ਜਾਣਾ ਕਰਨਾ, ਗੁਰਬਾਣੀ ਦੇ ਭੇਦ ਦੱਸੇ ਜਾਣੇ ਕਰਨੇ, ਗੁਰਬਾਣੀ ਦਾ ਪਾਠ ਸਿਖਾਇਆ ਜਾਣਾ ਕਰਨਾ। ਤੇ ਉਸੇ ਹੀ ਬੁੰਗਿਆਂ ਦੀ ਜਿਹੜੀ ਦੇਣ ਹੈ, ਸਰਦਾਰ ਸੰਤ ਸਿੰਘ ਜੀ ਉਸੇ ਬੁੰਗਿਆਂ ਦੀ ਦੇਣ ਸੀ, ਜਿਹੜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਨ। ਤੇ ਸ਼ੇਰੇ ਪੰਜਾਬ ਦਾ ਜਿਹੜਾ ਸਿਰ ਸੀ, ਉਹਨਾਂ ਦੇ ਅੱਗੇ ਝੁਕਦਾ ਸੀ, ਭਾਈ ਸੰਤ ਸਿੰਘ ਦੇ ਅੱਗੇ।
ਉਹਨਾਂ ਹੀ ਬੁੰਗਿਆਂ ਦੀ ਦੇਣ ਹੈ ਜੋ ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਪੜ੍ਹਦੇ ਹਾਂ ਨਾ, ਉਹਨਾਂ ਦਾ ਜਿਹੜਾ ਕਵੀ ਹੈ ਕਵੀ ਸੰਤੋਖ ਸਿੰਘ, ਇਹ ਉਸੇ ਬੁੰਗਿਆਂ ਦੀ ਦੇਣ ਹੈ, ਕਿਉਂਕਿ ਸਿਖਲਾਈ ਉਸ ਜਗ੍ਹਾ ਤੇ ਹੁੰਦੀ ਸੀ। ਤੇ ਇਸੇ ਕਰਕੇ ਸਿੱਖ ਅਰਦਾਸ ਇਹ ਕਰਦਾ ਵੀ ਮਾਲਕਾ, ਤੇਰੇ ਜਿਹੜੇ ਬੁੰਗੇ ਨੇ ਉਹ ਹਮੇਸ਼ਾ ਝੂਲਦੇ ਰਹਿਣ ਇਸ ਜਗ੍ਹਾ ਦੇ ਉੱਤੋਂ, ਤੇਰੇ ਜਿਹੜੇ ਸਿੱਖ ਨੇ ਉਹ ਤੇਰੀ ਗੁਰਬਾਣੀ ਦੀ ਸਿੱਖਿਆਵਾਂ ਲੈਂਦੇ ਰਹਿਣ, ਇਸੇ ਜਗ੍ਹਾ ਤੋਂ ਸਿੱਖਿਆ ਲੈ ਕੇ ਤੇਰੇ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਤੇ ਦੂਜਾ ਜਿਹੜਾ ਬੁੰਗਾ ਸੀ ਉਹ ਹੈ ਰਾਗੀਆਂ ਦਾ ਬੁੰਗਾ। ਜਿਸ ਬੁੰਗੇ ਦੇ ਵਿੱਚ ਜਦੋਂ ਕੋਈ ਕੀਰਤਨ ਸਿੱਖਣ ਲਈ ਆਉਂਦਾ ਸੀ ਤੇ ਇਸੇ ਜਗ੍ਹਾ ਦੇ ਉੱਤੇ ਮਰਦੰਗ ਦੀ, ਰਬਾਬ ਦੀ, ਤਾਂ ਉਸ ਦੀ ਜਿਹੜੇ ਵੱਖ-ਵੱਖ ਜੋੜੀਆਂ ਦੀ, ਵੱਖ-ਵੱਖ ਜਿਹੜੇ ਰਾਗੀ ਸਾਹਿਬਾਨਾਂ ਦੇ ਉਸ ਸਮੇਂ ਜਿਹੜੇ ਇਹ ਦੱਸੇ ਜਾਂਦੇ ਸਨ, ਵਿੱਦਿਆ ਦਿੱਤੀ ਜਾਂਦੀ ਸੀ ਵੱਖ-ਵੱਖ ਚੀਜ਼ਾਂ ਤੇ। ਤੇ ਉਸੇ ਜਗ੍ਹਾ ਦੇ ਉੱਤੋਂ ਜਿਹੜੇ ਰਾਗੀ ਸਾਹਿਬਾਨ ਨੇ, ਇਹ ਰਾਗੀ ਸਾਹਿਬਾਨ ਤਿਆਰ ਹੁੰਦੇ ਸਨ, ਉਹਨਾਂ ਨੂੰ ਸਿੱਖਿਆਵਾਂ ਦਿੱਤੀ ਜਾਂਦੀ ਸੀ। ਇਸ ਗੱਲ ਦਾ ਧਿਆਨ ਰੱਖਿਆ ਜੇ, ਉਹ ਸਮਾਂ ਇੱਕ ਸੀ ਜਿਸ ਸਮੇਂ ਇਸ ਹਿੰਦੁਸਤਾਨ ਦੇ ਵੱਖੋ ਵੱਖਰੀ ਕਮਿਊਨਿਟੀ ਦੇ ਜੇਕਰ ਕੋਈ ਗਾਇਕ ਸੰਗੀਤਕਾਰ ਉਹ ਆਪਣੇ ਆਪ ਦੇ ਵਿੱਚ ਭਾਵੇਂ ਕਿੰਨੇ ਕੁ ਵੱਡੇ ਮਾਹਿਰ ਕਿਉਂ ਨਾ ਹੋਣ, ਤੇ ਉਹ ਕਦੀ ਵੀ ਸਿੱਖਾਂ ਦੇ ਰਾਗੀਆਂ ਦਾ ਮੁਕਾਬਲਾ ਨਹੀਂ ਸਨ ਕਰਦੇ, ਕਿਉਂਕਿ ਇਹਨਾਂ ਨੂੰ ਜੋ ਸਿੱਖਿਆਵਾਂ ਦਿੱਤੀਆਂ ਜਾਂਦੀਆਂ ਸਨ ਉਹਨਾਂ ਤੋਂ ਕਿਤੇ ਅਗਾਂਹ ਸਿੱਖਿਆਵਾਂ ਹੁੰਦੀਆਂ ਸਨ। ਉਹ ਡਰਿਆ ਭੈ ਕਰਦੇ ਸਨ। ਜਿਸ ਜਗ੍ਹਾ ਦੇ ਉੱਤੇ ਇਹ ਰਾਗੀ ਸਾਹਿਬਾਨਾਂ ਨੇ ਜਾਣਾ, ਉਸ ਜਗ੍ਹਾ ਦੇ ਉੱਤੇ ਉਹ ਆਪਣੀ ਕਲਾਕਾਰੀ ਨਹੀਂ ਸਨ ਵਿਖਾਉਂਦੇ। ਤੇ ਤੀਸਰਾ ਜਿਹੜਾ ਬੁੰਗਾ ਹੈ ਉਹ ਹੈ ਅਕਾਲੀਆਂ ਦਾ ਬੁੰਗਾ। ਅੱਜ ਵਾਲੇ ਅਕਾਲੀ ਨਹੀਂ, ਇਹ ਅਕਾਲੀ ਬਾਬਾ ਫੁੱਲਾ ਸਿੰਘ ਜੀ ਉਹਨਾਂ ਨੇ ਤਿਆਰ ਕਰਵਾਇਆ ਸੀ। ਤੇ ਅਕਾਲੀਆਂ ਦੇ ਬੁੰਗਿਆਂ 'ਚ ਕੀ ਕੀਤਾ ਜਾਂਦਾ ਸੀ? ਇਸ ਜਗ੍ਹਾ ਦੇ ਉੱਤੇ ਸ਼ਸਤਰ ਦੀ ਵਿੱਦਿਆ ਦਿੱਤੀ ਜਾਂਦੀ ਸੀ। ਤੇ ਉਸ ਸਮੇਂ ਕਹਾਵਤ ਵੀ ਪ੍ਰਚਲਿਤ ਸੀ, ਕਹਿੰਦੇ ਸਨ ਅਕਾਲੀਆਂ ਦਾ ਅਰਥ ਹੈ ਅਕਾਲ ਨੂੰ ਜਿੱਤਣ ਵਾਲਾ, ਮੌਤ ਨੂੰ ਜਿੱਤਣ ਵਾਲਾ। ਤੇ ਜਿਹੜਾ ਘਰ ਤੋਂ ਕਦੇ ਅਕਾਲੀਆਂ ਦੇ ਬੁੰਗੇ ਵੱਲ ਤੁਰ ਪੈਂਦਾ ਸੀ ਨਾ, ਉਹਨੂੰ ਲੋਕ ਕਹਿੰਦੇ ਸਨ ਵੀ ਅੱਜ ਤੋਂ ਬਾਅਦ ਇਹ ਆਪਣੇ ਘਰ ਵਾਪਸ ਨਹੀਂ ਮੁੜੇਗਾ, ਕਿਉਂਕਿ ਅੱਜ ਤੋਂ ਬਾਅਦ ਇਹ ਅਕਾਲ ਨੂੰ ਜਿੱਤਣ ਦੇ ਲਈ ਤੁਰ ਪਿਆ। ਇਸੇ ਕਰਕੇ ਬਾਬਾ ਅਕਾਲੀ ਫੁੱਲਾ ਸਿੰਘ ਉਹਨਾਂ ਦੇ ਸਾਥੀਆਂ ਦੇ ਵਿੱਚ ਜਦੋਂ ਉਹਨਾਂ ਦਾ ਜ਼ਿਕਰ ਪੜ੍ਹਦੇ ਆ ਨਾ ਇਤਿਹਾਸ ਦੇ ਵਿੱਚੋਂ, ਉਹਨਾਂ ਨੇ ਕਦੀ ਵੀ ਮੌਤ ਤੋਂ ਭੈ ਨਹੀਂ ਸੀ ਖਾਧਾ। ਸ਼ੇਰੇ ਪੰਜਾਬ ਇੱਕ ਵਾਰ ਇਹ ਗੱਲ ਆਖਦਾ ਹੈ, ਜਦੋਂ ਮੈਦਾਨੇ ਜੰਗ ਦੇ ਵਿੱਚ ਲੜਦੇ ਪਏ ਨੇ ਤੇ ਅੰਤਰੀ ਜਦੋਂ ਜੰਗ ਹੁੰਦੀ ਹੈ ਨਾ, ਪਿਸ਼ੌਰ ਦੀ ਜੰਗ, ਤੇ ਅਰਦਾਸਾ ਸੋਧਿਆ, ਅਰਦਾਸ ਸੋਧ ਕੇ ਤੁਰੇ ਕਿ ਅਰਦਾਸ ਕੀਤੀ, ਖਾਲਸਾ ਤੇਰਾ ਚੱਲਣ ਲੱਗਾ, ਮਾਲਕਾ ਆਪ ਸਹਾਈ ਹੋਏ।
ਜਦੋਂ ਨਦੀ ਦੇ ਕਿਨਾਰੇ ਪਹੁੰਚੇ ਨਾ, ਨਦੀ ਦੇ ਕਿਨਾਰੇ, ਉਸ ਜਗ੍ਹਾ ਦੇ ਉੱਤੇ ਸ਼ੇਰੇ ਪੰਜਾਬ ਇਹ ਗੱਲ ਆਖਣ ਲੱਗਾ, ਕਹਿਣ ਲੱਗਾ, ਬਾਬਾ ਜੀ, ਹਜੇ ਆਪਣਾ ਪਿੱਛੋਂ ਤੋਪਖਾਨਾ ਨਹੀਂ ਪਹੁੰਚਿਆ, ਹਜੇ ਆਪਣੀ ਜਿਹੜੇ ਸੈਨਾ ਪਿੱਛੋਂ ਨਹੀਂ ਪਹੁੰਚੀ, ਆਪਾਂ ਕੁਝ ਸਮਾਂ ਇਸ ਜਗ੍ਹਾ ਤੇ ਰੁਕ ਪਈਏ। ਤੇ ਬਾਬਾ ਅਕਾਲੀ ਫੂਲਾ ਸਿੰਘ ਨੇ ਗੱਲ ਆਖੀ ਸੀ, ਕਹਿਣ ਲੱਗੇ, ਮੈਂ ਜਥੇਦਾਰੀ ਇਸੇ ਕਰਕੇ ਨਹੀਂ ਕਰ ਰਿਹਾ ਵੀ ਮੈਂ ਆਪਣੀ ਮੌਤ ਦਾ ਬਚਾਅ ਕਰ ਸਕਾਂ। ਕਹਿੰਦਾ, ਮੈਂ ਜਥੇਦਾਰ ਇਸੇ ਕਰਕੇ ਬਣਿਆ ਵਾਂ, ਸਭ ਤੋਂ ਪਹਿਲਾਂ ਜੇਕਰ ਜਾਨ ਗਵਾਵਾਂ ਤੇ ਮੈਂ ਆਪਣੀ ਜਾਨ ਗਵਾਵਾਂ, ਆਪ ਸ਼ਹੀਦੀ ਪਾਵਾਂ। ਠੀਕ ਹੈ, ਤੂੰ ਦੁਨੀਆ ਦਾ ਬਾਦਸ਼ਾਹ ਹੋ ਸਕਣਾ ਹੈ, ਦੁਨੀਆ ਤੇਰਾ ਹੁਕਮ ਮੰਨਦੀ ਹੋਵੇਗੀ, ਪਰ ਮੈਂ ਜਿਸ ਬਾਪੂ ਦੇ ਅੱਗੇ ਅਰਦਾਸ ਕਰਕੇ ਆਇਆ, ਉਹ ਬਾਪੂ ਸਾਰੀ ਦੁਨੀਆ ਦਾ ਬਾਦਸ਼ਾਹ ਹੈ। ਤੇ ਉਹਦੇ ਅੱਗੇ ਅਰਦਾਸ ਕਰਕੇ ਜਦੋਂ ਉਹਨੇ ਹੁਕਮ ਬਖਸ਼ ਦਿੱਤਾ ਵੀ ਜਾਓ ਮੈਦਾਨੇ ਜੰਗ ਦੇ ਵਿੱਚ ਲੜੋ, ਫਿਰ ਕਹਿੰਦੇ ਮੈਂ ਕਿਸੇ ਦੇ ਲਈ ਰੁਕ ਨਹੀਂ ਸਕਦਾ, ਮੈਂ ਮੈਦਾਨੇ ਜੰਗ ਦੇ ਵਿੱਚ ਲੜਾਂਗਾ। ਤੇ ਸੱਚ ਜਾਣਿਓ, ਬਾਬਾ ਅਕਾਲੀ ਫੂਲਾ ਸਿੰਘ ਨੇ ਨਾ 1500 ਦੇ ਕਰੀਬ ਆਪਣੇ ਸਿਪਾਹੀਆਂ ਨੂੰ ਨਾਲ ਲਿਆ ਤੇ ਅੱਗੇ ਮੈਦਾਨੇ ਜੰਗ ਦੇ ਵਿੱਚ ਲੜਨ ਲਈ ਤੇ ਚਲੇ ਗਏ। ਇੰਨੇ ਨੂੰ ਪਿੱਛੋਂ ਤੋਪਖਾਨਾ ਵੀ ਪਹੁੰਚ ਗਿਆ ਸੀ। ਇਹ ਤੀਸਰਾ ਜਿਹੜਾ ਬੁੰਗਾ ਸੀ, ਇਹ ਹੈ ਅਕਾਲੀਆਂ ਦਾ ਬੁੰਗਾ, ਜਿਸ ਜਗ੍ਹਾ ਦੇ ਉੱਤੇ ਸ਼ਸਤਰ ਦੀ ਵਿੱਦਿਆ ਦਿੱਤੀ ਜਾਂਦੀ ਸੀ। ਚੌਥਾ ਜਿਹੜਾ ਬੁੰਗਾ ਸੀ, ਉਹ ਸੀ ਸੰਪਰਦਾਈਆਂ ਦਾ ਬੁੰਗਾ। ਠੀਕ ਹੈ, ਅੱਜ ਸਾਡੀ ਕਮਿਊਨਿਟੀ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਵਿਚਾਰਕ ਮਤਭੇਦ ਪੈਦਾ ਹੋ ਗਏ ਨੇ। ਤੇ ਸੱਚ ਜਾਣਿਓ, ਜਦੋਂ ਸਿੱਖ ਘਰ ਘਰ ਛੱਡ ਕੇ ਨਾ, ਆਪਣੇ ਘਰ ਛੱਡ ਕੇ ਜੰਗਲਾਂ ਦੇ ਵਿੱਚ ਚਲੇ ਗਏ ਸਨ, ਉਸ ਸਮੇਂ ਜੇਕਰ ਗੁਰੂ ਘਰਾਂ ਦੇ ਵਿੱਚ ਕਿਸੇ ਨੇ ਗੁਰੂ ਘਰਾਂ ਦੇ ਸਾਂਭ ਸੰਭਾਲ ਦੀਆਂ ਸੇਵਾਵਾਂ ਕੀਤੀਆਂ ਨੇ, ਉਹ ਸੰਪਰਦਾਈਆਂ ਨੇ ਸੇਵਾਵਾਂ ਕੀਤੀਆਂ, ਵੱਖੋ ਵੱਖਰੀਆਂ ਸੰਪਰਦਾਵਾਂ, ਜਿਵੇਂ ਸੇਵਾ ਪੰਥੀ ਸੰਪਰਦਾਈਆਂ, ਅੱਡਣ ਸ਼ਾਹੀਆਂ ਦੀ ਸੰਪਰਦਾਈਆਂ, ਨਿਰਮਲੇ ਹੋ ਗਏ, ਉਦਾਸੀ ਹੋ ਗਏ, ਇਹ ਸੇਵਾਵਾਂ ਕਰਦੇ ਰਹੇ ਨੇ ਗੁਰੂ ਘਰ ਦੇ ਵਿੱਚ ਸਾਂਭ ਸੰਭਾਲ ਦੀ। ਇਤਿਹਾਸ ਦੇ ਵਿੱਚ ਜ਼ਿਕਰ ਹੁੰਦਾ ਹੈ, ਜਦੋਂ ਮੱਸਾ ਰੰਗੜ ਚੜ੍ਹ ਕੇ ਆਇਆ ਨਾ ਦਰਬਾਰ ਸਾਹਿਬ, ਉਹ ਕਹਿਣ ਲੱਗੇ, ਬਿਲਕੁਲ ਮਲੀਆ ਮੇਟ ਕਰ ਦੇਣਾ ਹੈ, ਸਰੋਵਰ ਨੂੰ ਪੂਰ ਦੇਣਾ ਹੈ, ਤੇ ਜਿਸ ਜਗ੍ਹਾ ਤੋਂ ਸਿੱਖਾਂ ਨੂੰ ਰਾਜਸੀ ਤਾਕਤ ਮਿਲਦੀ ਹੈ, ਅੰਦਰੂਨੀ ਤਾਕਤ ਮਿਲਦੀ ਹੈ, ਉਸ ਜਗ੍ਹਾ ਦੇ ਉੱਤੇ ਮੈਂ ਨਚਾਰਾਂ ਦਾ ਨਾਚ ਕਰਾਵਾਂਗਾ, ਵੇਸ਼ਵਾਵਾਂ ਦਾ ਨਾਚ ਕਰਾਵਾਂਗਾ ਤੇ ਉਸੇ ਜਗ੍ਹਾ ਦੇ ਉੱਤੇ ਸ਼ਰਾਬ ਖਾਨੇ ਖੋਲ੍ਹਾਂਗਾ। ਸੱਚ ਜਾਣਿਓ, ਉਹਨੇ ਇਹ ਕੀਤਾ, ਉਹਨੇ ਇਹ ਕੀਤਾ। ਪਰ ਉਸ ਸਮੇਂ ਜੇਕਰ ਗੁਰੂ ਗ੍ਰੰਥ ਸਾਹਿਬ ਦੀ ਸਾਂਭ ਸੰਭਾਲ ਕਿਸੇ ਨੇ ਕੀਤੀ ਹੈ ਤੇ ਅੱਡਣ ਸ਼ਾਹੀ, ਜਿਹੜੀ ਅੱਡਣ ਸ਼ਾਹੀਆਂ ਪੰਥੀ ਹੈ, ਉਹਨਾਂ ਨੇ, ਅੱਡਣ ਸ਼ਾਹੀਆਂ ਨੇ, ਪੰਥੀਆਂ ਨੇ ਸੇਵਾਵਾਂ ਕੀਤੀਆਂ ਸਨ। ਚੌਥਾ ਜਿਹੜਾ ਬੁੰਗਾ ਸੀ, ਉਹ ਸੀ ਸੰਪਰਦਾਈਆਂ ਦਾ ਬੁੰਗਾ। ਪੰਜਵਾਂ ਬੁੰਗਾ ਸੀ ਸਰਦਾਰਾਂ ਦਾ ਬੁੰਗਾ। ਸਰਦਾਰਾਂ ਦਾ ਬੁੰਗਾ ਤਾਂ ਸੀ ਕਿਉਂਕਿ ਇੱਕ ਸਮਾਂ ਉਹ ਵੀ ਆਇਆ ਜਿਸ ਸਮੇਂ ਜਿਹੜੀ ਕੌਮ ਹੈ ਉਹਨੂੰ 12 ਮਿਸਲਾਂ ਦੇ ਵਿੱਚ ਵੰਡਿਆ ਗਿਆ ਸੀ। ਭਾਵ ਕੌਮ ਦੀ ਅਗਵਾਈ ਜ਼ਰੂਰ ਕਰ ਰਹੀ ਸੀ, ਅਗਵਾਈ ਇੱਕ ਨਿਸ਼ਾਨ ਦੇ ਹੇਠਾਂ ਹੋ ਰਹੀ ਸੀ, ਜਦੋਂ ਕੋਈ ਬਾਹਰੋਂ ਵੈਰੀ ਚੜ੍ਹ ਕੇ ਆਉਂਦਾ ਸੀ, ਉਹ ਵੈਰੀਆਂ ਦਾ ਮੁਕਾਬਲਾ ਸਾਰੀ ਸਿੱਖ ਕਮਿਊਨਿਟੀ ਇਕੱਠੀ ਹੋ ਕੇ ਕਰਦੀ ਸੀ। ਪਰ ਇਲਾਕੇ ਵੱਖੋ ਵੱਖਰੇ ਵੰਡ ਦਿੱਤੇ, ਵੱਖੋ ਵੱਖਰੀਆਂ ਮਿਸਲਾਂ ਨੂੰ ਵੱਖੋ ਵੱਖਰੇ ਇਲਾਕੇ ਦੇ ਦਿੱਤੇ ਵੀ ਆਹ ਇਲਾਕਾ ਤੇਰੀ ਮਿਸਲ ਦਾ ਹੈ, ਇਸ ਤੋਂ ਜੋ ਵੀ ਸਾਲਾਨਾ ਆਮਦਨ ਹੋਵੇਗੀ, ਉਹਦੇ ਨਾਲ ਜੋ ਵੀ ਤੂੰ ਪਰਉਪਕਾਰ ਨੇ ਪਰਉਪਕਾਰ ਕਰ ਸਕਣਾ ਹੈ, ਆਪਣੇ ਸ਼ਸਤਰਾਂ ਦੀ, ਆਪਣੇ ਸੈਨਾ ਦੀ, ਆਪਣੇ ਫੌਜੀਆਂ ਦੀ ਜਿਹੜੀ ਤੂੰ ਹੈ, ਇਹਦੇ ਜਗ੍ਹਾ ਦੇ ਉੱਤੋਂ ਤੇਰਾ ਜਿਹੜਾ ਕਾਰਜਕਾਲ ਚੱਲੇਗਾ। ਚੌਥਾ, ਪੰਜਵਾਂ ਜਿਹੜਾ ਬੁੰਗਾ ਸੀ, ਉਹ ਸੀ ਸਰਦਾਰਾਂ ਦਾ ਬੁੰਗਾ। ਕਾਰਨ ਕੀ ਸੀ? ਕਿਉਂਕਿ ਜਦੋਂ ਵੱਖੋ ਵੱਖਰੇ ਮਿਸਲਾਂ ਦੇ ਸਰਦਾਰ ਇੱਥੇ ਪਹੁੰਚਣਾ ਨਾ, ਇੱਥੇ ਆਉਣਾ ਕਰਨਾ, ਉਹਨਾਂ ਦੇ ਰਹਿਣ ਦਾ ਪ੍ਰਬੰਧ ਜਾਂ ਜਿਹੜੀਆਂ ਸੰਗਤਾਂ ਜਾਂਦੀਆਂ ਸਨ ਦਰਸ਼ਨ ਕਰਨ ਦੇ ਲਈ, ਉਹਨਾਂ ਦੇ ਰਹਿਣ ਦਾ ਪ੍ਰਬੰਧ, ਉਹਨਾਂ ਦੇ ਖਾਣ ਦਾ ਪ੍ਰਬੰਧ ਇਸ ਬੁੰਗੇ ਦੇ ਵਿੱਚ ਕੀਤਾ ਜਾਂਦਾ ਸੀ। ਕੋਈ ਸੰਗਤਾਂ ਨੇ ਆਉਣਾ, ਉਸ ਜਗ੍ਹਾ ਦੇ ਉੱਤੇ ਇੱਕ ਬੰਦਾ ਸੀ, ਇੱਕ ਸਿੰਘ ਸੇਵਾ ਕਰਦਾ ਸੀ। ਉਸ ਸਿੰਘ ਦੀ ਸੇਵਾ ਹੀ ਇਹ ਹੁੰਦੀ ਸੀ, ਕਿਸੇ ਸੰਗਤ ਜਿਹੜੀ ਦੂਰ ਦੁਰੇਡੇ ਤੋਂ ਚੱਲ ਕੇ ਆਈ ਹੈ, ਉਹਦੇ ਰਹਿਣ ਦਾ ਪ੍ਰਬੰਧ ਤੂੰ ਕਰਨਾ ਹੈ, ਉਸ ਜਗ੍ਹਾ ਦੇ ਉੱਤੇ ਖਾਣ ਦਾ ਪ੍ਰਬੰਧ ਉਹਦਾ ਤੂੰ ਕਰਨਾ ਹੈ, ਉਹਦੀ ਸੇਵਾਵਾਂ ਹੁੰਦੀਆਂ ਸਨ। ਤੇ ਜਦੋਂ ਸਰਦਾਰਾਂ ਨੇ ਆਉਣਾ ਕਰਨਾ, ਮਿਸਲਾਂ ਦੇ ਮੋਢੀਆਂ ਨੇ ਆਉਣਾ ਕਰਨਾ, ਤਾਂ ਜੋ ਇਸ ਜਗ੍ਹਾ ਦੇ ਉੱਤੇ ਆ ਕੇ ਰਹਿਣ ਦਾ ਜਿਹੜਾ ਆਰਾਮ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ, ਤੇ ਉਹਦੇ ਲਈ ਇਹ ਜਿਹੜੇ ਬੁੰਗੇ ਸਨ, ਇਹ ਬੁੰਗਾ ਤਿਆਰ ਕੀਤਾ ਗਿਆ ਸੀ, ਜਿਹਨੂੰ ਸਰਦਾਰਾਂ ਦਾ ਬੁੰਗਾ ਕਹਿੰਦੇ ਆ। ਤੇ ਛੇਵਾਂ ਜਿਹੜਾ ਬੁੰਗਾ ਹੈ, ਉਹ ਹੈ ਧਰਮ ਦਾ ਬੁੰਗਾ। ਉਸ ਬੁੰਗੇ ਦੀ ਸਭ ਤੋਂ ਵੱਡੀ ਜੇਕਰ ਨਿਸ਼ਾਨੀ ਹੈ, ਉਹ ਹੈ ਦਰਬਾਰ ਸਾਹਿਬ, ਜਿਸ ਜਗ੍ਹਾ ਦੇ ਉੱਤੋਂ ਧਰਮ ਦੀ ਗੱਲ ਹੁੰਦੀ ਸੀ, ਦੁੱਖ ਭੰਜਨੀ ਸਾਹਿਬ, ਮੰਜੀ ਸਾਹਿਬ, ਭਾਵ ਵੱਖ-ਵੱਖ ਉਹ ਧਾਰਮਿਕ ਸਥਾਨ, ਉਹ ਗੁਰੂ ਘਰ, ਜਿਸ ਘਰ ਦੇ ਵਿੱਚੋਂ ਧਰਮ ਦੀ ਗੱਲ ਕੀਤੀ ਜਾਂਦੀ ਸੀ, ਲੋਕਾਂ ਦੇ ਅੰਦਰ ਧਰਮ ਭਰਿਆ ਜਾਂਦਾ ਸੀ, ਉਹ ਸੀ ਧਰਮ ਦੇ ਬੁੰਗੇ ਹੋਇਆ ਕਰਦੇ ਸਨ। ਇੱਕ ਗੱਲ ਦਾ ਧਿਆਨ ਰੱਖਿਆ ਜੇ, ਦਰਬਾਰ ਸਾਹਿਬ ਦੇ ਉੱਤੇ ਸਭ ਤੋਂ ਪਹਿਲਾਂ ਜਿਹੜਾ ਨਿਸ਼ਾਨ ਸਾਹਿਬ ਕਿਸੇ ਨੇ ਝੁਲਾਇਆ ਨਾ, ਉਹ ਨਿਸ਼ਾਨ ਸਾਹਿਬ ਝੁਲਾਇਆ ਸਰਦਾਰ ਝੰਡਾ ਸਿੰਘ ਭੰਗੀ ਨੇ। ਤੇ ਉਹਦੇ ਤੋਂ ਬਾਅਦ ਜਦੋਂ ਇਹ ਅਕਾਲ ਤਖਤ ਸਾਹਿਬ ਦੇ ਇਹਨਾਂ ਨਿਸ਼ਾਨਾਂ ਦੀ ਗੱਲ ਕਰਦੇ ਆ, ਤੇ ਇਹਦੀ ਜਿਹੜੀ ਸੇਵਾਵਾਂ ਕੀਤੀਆਂ ਸਨ, ਉਹ ਕੀਤੀ ਸੀ ਬਾਬਾ ਪ੍ਰਤਾਪ ਦਾਸ ਨੇ, ਬਾਬਾ ਪ੍ਰੀਤਮ ਦਾਸ ਤੇ ਬਾਬਾ ਸੰਤੋਖ ਦਾਸ ਜੀ। ਇਹਨਾਂ ਨੇ ਇਹਨਾਂ ਨਿਸ਼ਾਨ ਸਾਹਿਬਾਂ ਦੀ ਸੇਵਾਵਾਂ ਕਰਦੇ ਰਹੇ। ਹਾਂ, ਔਰ ਤੋਂ ਬਾਅਦ ਵੱਖੋ ਵੱਖਰੀਆਂ ਸੰਸਥਾਵਾਂ ਦੇ ਵੱਲੋਂ ਇਹ ਸੇਵਾਵਾਂ ਕੀਤੀਆਂ ਗਈਆਂ। ਜਦੋਂ ਬੁੰਗਿਆਂ ਦੀ ਗੱਲ ਆਵੇਗੀ, ਇਹ ਸਿੱਖ ਅਰਦਾਸ ਕਰਦਾ ਹੈ, ਮਾਲਕਾ, ਤੇਰੇ ਗਿਆਨੀਆਂ ਦਾ ਜਿਹੜਾ ਬੁੰਗਾ ਸਦਾ ਅਟਲ ਰਵੇ, ਇਹਦੇ ਵਿੱਚੋਂ ਵਿਦਵਾਨ ਪੈਦਾ ਹੁੰਦੇ ਰਹਿਣ। ਤੇ ਜਦੋਂ ਰਾਗੀਆਂ ਦੇ ਬੁੰਗੇ ਦੀ ਗੱਲ ਆਵੇਗੀ, ਉੱਥੇ ਅਰਦਾਸ ਕੀਤੀ ਜਾਂਦੀ ਹੈ, ਰਾਗੀਆਂ ਦੇ ਬੁੰਗੇ ਸਦਾ ਅਟਲ ਰਹਿਣ, ਤੇਰੀ ਬਾਣੀ ਦਾ ਜਿਹੜਾ ਹਰ ਜਸ ਕੀਰਤਨ ਕਰਦੇ ਰਹਿਣ। ਸਰਦਾਰਾਂ ਦੇ ਬੁੰਗੇ, ਵੱਖੋ ਵੱਖਰੇ ਬੁੰਗਿਆਂ ਦੀ ਜੇਕਰ ਗੱਲ ਕਰੀਏ ਤੇ ਸਿੱਖ ਹਰ ਰੋਜ਼ ਅਰਦਾਸ ਕਰਦਾ ਹੈ ਇੱਕੋ ਵਾਰੀ ਕਿ ਮਾਲਕਾ, ਤੇਰੀਆਂ ਚੌਂਕੀਆਂ, ਤੇਰੇ ਝੰਡੇ, ਤੇਰੇ ਬੁੰਗੇ ਹਮੇਸ਼ਾ ਦੇ ਲਈ ਅਟਲ ਰਹਿਣ, ਕਿਉਂਕਿ ਇਹ ਅਟਲ ਰਹਿਣਗੇ ਤੇ ਕੌਮ ਅਟਲ ਰਹੇਗੀ। ਇਹ ਸਤਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਕਿਰਪਾ ਕਰੋ। ਮਾਲਕ ਦੇ ਅੱਗੇ ਆਪਾਂ ਵੀ ਅਰਦਾਸ ਕਰੀਏ, ਮਾਲਕਾ ਸਾਨੂੰ ਵੀ ਕਿਰਪਾ ਕਰੋ, ਆਪਣੀ ਸਿੱਖੀ ਦੀ ਦਾਤ ਦੇ ਕੇ ਸਾਡੀ ਝੋਲੀ ਦੇ ਵਿੱਚ ਪਾਵੋ। ਸਾਡੀ ਕੀਤੀ ਹੋਈ ਅਰਦਾਸ, ਸਾਡੀ ਕੀਤੀ ਹੋਈ ਫਰਿਆਦ ਤੇਰੇ ਦਰ ਤੇ ਪ੍ਰਵਾਨ ਹੋ ਜਾਵੇ। ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਬੇਅੰਤ ਭੁੱਲਾਂ ਗਲਤੀਆਂ ਹੋ ਗਈਆਂ ਹਨ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ੋ ਤੇ ਬੁਲਾਓ ਜੀ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।